ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਹਾਂ ਫਿਰ ਇੱਕ ਨਵੀਂ ਕਲੈਕਸ਼ਨ। ਅੱਜ ਦਾ ਜਿਹੜਾ ਸਟੱਫ ਰਹਿਣ ਵਾਲਾ, ਉਹ ਪਲੇਨ ਸਟੱਫ ਰਹੂਗਾ ਤੇ ਆਫਰ ਦੇ ਵਿੱਚ ਰਹਿਣ ਵਾਲੇ ਸਾਰੇ ਸੂਟ। ਜਿਹੜੀਆਂ ਮੇਰੀਆਂ ਭੈਣਾਂ ਨੂੰ ਵਰਕ ਕਰਨ ਵਾਸਤੇ ਸਟੱਫ ਦੀ ਲੋੜ ਹੈ, ਉਹ ਅੱਜ ਦੀ ਸਾਡੀ ਵੀਡੀਓ ਜ਼ਰੂਰ ਅਟੈਂਡ ਕਰਨ ਜੀ। ਤੇ ਬੜੇ ਪਿਆਰੇ ਪਿਆਰੇ ਤੁਹਾਡੇ ਵਾਸਤੇ ਪਲੇਨ ਸਟੱਫ ਦੇ ਵਿੱਚ ਲੈ ਕੇ ਆਏ ਅਸੀਂ ਸੂਟ। ਪਹਿਲਾ ਸੂਟ ਚੈੱਕ ਕਰੋ ਜੀ, ਖਾਦੀ ਦੇ ਵਿੱਚ ਲੈ ਕੇ ਆਏ ਹਾਂ, ਖਾਦੀ ਸਟੱਫ ਰਹਿਣ ਵਾਲਾ ਹੈ। ਜਿਹੜੀ ਮੇਰੀ ਭੈਣ ਨੇ ਵਰਕ ਵਾਸਤੇ ਸੂਟ ਚਾਹੀਦਾ ਤੇ ਕਲਰ ਤੁਸੀਂ ਚੈੱਕ ਕਰੀ ਚੱਲੋ, ਜਿਹੜਾ ਤੁਹਾਨੂੰ ਕਲਰ ਪਸੰਦ ਹੈ ਜੀ, ਉਹ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਪਹਿਲਾ ਕਲਰ ਦੇਖੋ ਜੀ, ਇਹ ਲਾਈਟ ਜਿਹਾ ਲਵੈਂਡਰ ਕਲਰ ਹੈ, ਠੀਕ ਹੈ ਜੀ, ਖਾਦੀ ਦੇ ਵਿੱਚ ਰਹੂਗਾ। ਪ੍ਰਾਈਸ ਸਿਰਫ ਲੈ ਕੇ ਆਏ ਸਿਰਫ ਤੁਹਾਡੇ ਵਾਸਤੇ 250। 250 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਵਰਕ ਵਾਸਤੇ ਸੂਟ ਚਾਹੀਦਾ ਖਾਦੀ ਦੇ ਵਿੱਚ, ਤੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਸਿਰਫ 250 ਦੇ ਵਿੱਚ। 250 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਕਲਰ ਚੈੱਕ ਕਰੀ ਚਲੋ, ਇਹ ਵਾਲਾ ਰਹੂਗਾ ਮਹਿਰੂਨ ਦੇ ਵਿੱਚ ਰਹੂਗਾ ਜੀ, ਖਾਦੀ ਦੇ ਵਿੱਚ। ਠੀਕ ਹੈ ਜੀ, 250 ਰਹਿਣ ਵਾਲੀ ਇਹਨਾਂ ਸੂਟਾਂ ਦੀ ਪ੍ਰਾਈਸ। ਇਹ ਮੋਰ ਪੰਖੀਆ ਕਲਰ ਹੈ ਜੀ, ਚੈੱਕ ਕਰੋ, ਮੋਰ ਪੰਖੀਆ ਕਲਰ ਹੈ, ਪਲੇਨ ਸਟੱਫ ਰਹਿਣ ਵਾਲਾ ਹੈ। ਸਟੱਫ ਬਹੁਤ ਹੀ ਫਾਈਨ ਹੈ ਜੀ, ਜਿੱਦਾਂ ਦਾ ਤੁਸੀਂ ਮਰਜ਼ੀ ਇਹ ਤੇ ਵਰਕ ਕਰਵਾ ਸਕਦੇ ਹੋ, ਜਰੀ ਵਰਕ ਕਰਵਾ ਲਓ, ਥ੍ਰੈਡ ਵਰਕ ਕਰਾ ਲਓ, ਜਿੱਦਾਂ ਦਾ ਮਰਜ਼ੀ ਤੁਸੀਂ ਇਹਦੇ ਉੱਪਰ ਵਰਕ ਕਰਵਾ ਸਕਦੇ ਹੋ ਜੀ। ਬੜੇ ਸੋਹਣੇ ਜਿਹੇ ਸੂਟ ਰੈਡੀ ਹੋਣੇ ਆ ਬਣ ਕੇ। ਰੈੱਡ ਮਹਿਰੂਨ ਕਲਰ ਹੈ ਜੀ, ਇਹ ਰੈੱਡ ਮਹਿਰੂਨ ਕਲਰ ਹੈ। ਚੈੱਕ ਕਰੀ ਚੱਲੋ ਕਲਰ ਸਾਰੇ, ਸਿਰਫ ਪ੍ਰਾਈਸ ਰਹੂਗੀ 250। ਬਲੂ ਦੇ ਵਿੱਚ ਹੈ, ਇਹ ਬਲੂ ਸ਼ੇਡ ਦੇ ਵਿੱਚ ਆਊਗਾ, ਬੜਾ ਸੋਹਣਾ ਸੂਟ ਹੋਣਾ ਰੈਡੀ ਬਣ ਕੇ। ਠੀਕ ਹੈ ਜੀ, ਇਹ ਟੈਬੀ ਦੇ ਵਿੱਚ ਆਊਗਾ, ਕ੍ਰਸ਼, ਇਹ ਕ੍ਰਸ਼ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਇਹਦੀ ਪ੍ਰਾਈਸ ਰਹਿਣ ਵਾਲੀ ਹੈ 300 ਰੁਪਏ। ਠੀਕ ਹੈ, 300 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਕ੍ਰਸ਼ ਦੇ ਵਿੱਚ। ਠੀਕ ਹੈ ਜੀ, ਕ੍ਰਸ਼ ਦੇ ਵਿੱਚ ਸੂਟ ਰਹੂਗਾ, 300 ਦੇ ਵਿੱਚ ਇਹ ਵਾਲਾ ਸੂਟ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ ਹੈ, ਚੈੱਕ ਕਰੋ, ਖਾਦੀ ਦੇ ਵਿੱਚ ਹੈ, 250 ਰੁਪਏ ਪ੍ਰਾਈਸ ਰਹੂਗਾ ਖਾਦੀ ਦਾ। ਇਹ ਵਾਲਾ ਦੇਖੋ ਜੀ, ਇਹ ਟੈਬੀ ਸਿਲਕ ਹੈ ਜੀ। ਠੀਕ ਹੈ ਜੀ, ਟੈਬੀ ਸਿਲਕ ਦੇ ਵਿੱਚ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਇਹਦਾ ਵੀ ਪ੍ਰਾਈਸ 300 ਰੁਪਏ ਰਹਿਣ ਵਾਲਾ ਜੀ। ਜਿਹੜੇ ਅੱਜ ਕੱਲ੍ਹ ਹੈਵੀ ਸੂਟ ਆ ਰਹੇ ਆ ਨਾ, ਪਾਰਟੀ ਵੇਅਰ ਸੂਟ ਆ ਰਹੇ ਆ, ਇਸੇ ਸਟੱਫ ਦੇ ਵਿੱਚ ਆ ਰਹੇ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਟੈਬੀ ਸ਼ਿਮਰ ਦੇ ਵਿੱਚ ਰਹਿਣ ਵਾਲਾ ਹੈ, ਟੈਬੀ ਸ਼ਿਮਰ ਦੇ ਵਿੱਚ ਰਹਿਣ ਵਾਲਾ। ਚੈੱਕ ਕਰੋ ਸਟੱਫ, ਬੜਾ ਫਾਈਨ ਜਿਹਾ ਸਟੱਫ ਹੈ ਤੇ ਤੁਹਾਨੂੰ ਬੜਾ ਕੋਸਟਲੀ ਮਿਲਣਾ ਹੈ ਬਾਜ਼ਾਰ ਦੇ ਵਿੱਚੋਂ। ਅੱਜ ਕੱਲ੍ਹ ਜਿਹੜਾ ਵਰਕ ਹੋ ਰਿਹਾ ਇਹਨਾਂ ਸੂਟਾਂ ਦੇ ਉੱਪਰ ਹੀ ਆ ਰਿਹਾ ਜੀ, ਹੈਵੀ ਵਰਕ ਆ ਰਿਹਾ ਇਹਨਾਂ ਸੂਟਾਂ ਦੇ ਉੱਪਰ। ਸਿਰਫ ਅਸੀਂ ਤੁਹਾਨੂੰ 300 ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਜੀ। ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ।
ਠੀਕ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਮਾਊਸ ਸ਼ੇਡ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ, ਇਹ ਵੀ ਕ੍ਰਸ਼ ਦੇ ਵਿੱਚ ਰਹੂਗਾ ਜੀ। ਇਹ ਕ੍ਰਸ਼ ਦੇ ਵਿੱਚ ਰਹਿਣ ਵਾਲਾ ਹੈ। ਚੈੱਕ ਕਰੋ ਜੀ ਸਟੱਫ, ਸਿਰਫ 300 ਰੁਪਏ ਪ੍ਰਾਈਸ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਵਰਕ ਵਾਸਤੇ ਚਾਹੀਦਾ ਜੀ, ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਸਿਰਫ 300 ਦੇ ਵਿੱਚ। ਇਹ ਵੀ ਸ਼ਿਮਰ ਦੇ ਵਿੱਚ ਰਹਿਣ ਵਾਲਾ, ਬਰਬਰੀ ਸ਼ਿਮਰ ਹੈ ਜੀ ਇਹ ਬਰਬਰੀ ਸ਼ਿਮਰ ਦੇ ਵਿੱਚ ਰਹੂਗਾ। ਚੈੱਕ ਕਰੋ, ਇਹ ਵੀ ਤੁਹਾਨੂੰ 300 ਦੇ ਵਿੱਚ ਸੂਟ ਮਿਲੂਗਾ ਜੀ। ਕਲਰ ਹੈਗਾ ਪੀਚ, ਬੜਾ ਪਿਆਰਾ ਜਿਹਾ ਕਲਰ ਹੈ, ਲਾਈਟ ਜਿਹਾ ਸ਼ੇਡ ਹੈ, ਬਹੁਤ ਪਿਆਰਾ ਕਲਰ ਹੈ ਜੀ। ਸਿਰਫ 300 ਦੇ ਵਿੱਚ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ORGANZA ਦੇ ਵਿੱਚ ਹੈ। ਠੀਕ ਹੈ ਜੀ, ਇਹ ORGANZA ਦੇ ਵਿੱਚ ਹੈ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਵਾਈਨ ਜਿਹਾ ਕਲਰ ਹੈ ਜੀ ਇਹ, ਬੜਾ ਪਿਆਰਾ ਜਿਹਾ ਵਾਈਨ ਕਲਰ ਹੈ। ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ। ਸਿਰਫ 300 ਦੇ ਵਿੱਚ ਇਹ ਵਾਲਾ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹ ਵੀ ਕ੍ਰਸ਼ ਦੇ ਵਿੱਚ ਰਹੂਗਾ ਜੀ। ਚੈੱਕ ਕਰੋ, ਕ੍ਰਸ਼ ਦੇ ਵਿੱਚ ਰਹੂਗਾ। 300 ਦੇ ਵਿੱਚ ਇਹ ਵਾਲਾ ਸੂਟ ਸਾਡੇ ਕੋਲ ਬਾਈ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਨੇ ਵਰਕ ਕਰਵਾਉਣਾ, ਬੜੇ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਵਰਕ ਕਰਵਾਉਣ ਵਾਸਤੇ। ਇਹ ਵਾਲਾ ਚੈੱਕ ਕਰੋ ਜੀ, ਲਾਈਟ ਜਿਹਾ ਫਰੋਜੀ ਸ਼ੇਡ ਹੈ। ਇਹ ਵੀ ਟੈਬੀ ਸਿਲਕ ਦੇ ਵਿੱਚ ਹੈ ਜੀ। ਚੈੱਕ ਕਰੋ, 300 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। 300 ਦੇ ਵਿੱਚ ਇਹ ਵਾਲਾ ਸੂਟ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ ਸਟੱਫ ਚੈੱਕ ਕਰੋ ਜੀ, ਇਹ ਵੀ ਟੈਬੀ ਸਿਲਕ ਦੇ ਵਿੱਚ ਹੈ। ਬੜੇ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਮਾਰਕੀਟ ਦੇ ਵਿੱਚ ਇਹੀ ਸੂਟਾਂ ਦੇ ਉੱਪਰ ਹੈਵੀ ਵਰਕ ਆ ਰਿਹਾ ਜੀ, ਤੁਹਾਨੂੰ 5-5000 ਵਿੱਚ ਮਿਲ ਰਹੇ ਇਹ ਵਾਲੇ ਸੂਟ। ਸਿਰਫ 300 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਓ, ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਵਾਓ, ਕਿਸੇ ਵੀ ਤਰ੍ਹਾਂ ਦਾ ਤੁਸੀਂ ਇਹਦੇ ਉੱਪਰ ਵਰਕ ਕਰਵਾ ਸਕਦੇ ਹੋ। ਕਲਰ ਚੈੱਕ ਕਰੇ ਚੱਲੋ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ ਜੀ। ਇਹ ਥੋੜਾ ਜਿਹਾ ਡਾਰਕ ਸ਼ੇਡ ਦੇ ਵਿੱਚ ਹੈ ਗਾਜਰੀ। ਇਹ ਸ਼ਿਮਰ ਚ ਰਹੂਗਾ ਜੀ, ਟੈਬੀ ਸ਼ਿਮਰ ਚ ਰਹਿਣ ਵਾਲਾ ਹੈ। 300 ਰੁਪਿਆ ਰਹਿਣੀ ਇਹਨਾਂ ਦੀ ਪ੍ਰਾਈਸ। ਠੀਕ ਹੈ ਜੀ, ਇਹ ਪਿਸਤਾ ਕਲਰ ਹੈ, ਇਹ ORGANZA ਦੇ ਵਿੱਚ ਰਹੂਗਾ। ਚੈੱਕ ਕਰੋ ਜੀ, ORGANZA ਚ ਹੈ, ਪਲੇਨ ORGANZA ਦੇ ਵਿੱਚ ਰਹੂਗਾ ਜੀ ਇਹ। ਇਹ ਜਿਹੜਾ ਇਹ ਵਾਲਾ ਸਟੱਫ ਹੈ ਜੀ, ਇਹ ਪਲੇਨ ORGANZA ਟੈਬੀ ਹੈ ਜੀ। ਕਲਰ ਚੈੱਕ ਕਰਿਓ, ਜਿਹੜਾ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ।
ਇਹ ਵਾਲਾ ਚੈੱਕ ਕਰੋ, ਪ੍ਰਿੰਟ ਦੇਖੋ, ਸੌਰੀ, ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਹੈ ਵੀ, ਲਾਈਟ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਕਿਸੇ ਤਰ੍ਹਾਂ ਦਾ ਵਰਕ ਕਰਵਾਓ, ਹੈਂਡ ਵਰਕ ਕਰਵਾਓ ਜਾਂ ਥ੍ਰੈਡ ਵਰਕ ਕਰਾਓ ਜੀ। ਸਿਰਫ 300 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜਿਹੜਾ ਕਲਰ ਤੁਹਾਨੂੰ ਪਸੰਦ ਆ ਰਿਹਾ ਜੀ, ਉਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਮੂਵ ਸ਼ੇਡ ਦੇ ਵਿੱਚ ਹੈ, ਕ੍ਰਸ਼ ਦੇ ਵਿੱਚ ਰਹੂਗਾ। ਮੂਵ ਸ਼ੇਡ ਹੈ, ਕ੍ਰਸ਼ ਵਿੱਚ ਹੈ। ਬੜਾ ਸੋਹਣਾ ਜਿਹਾ ਸੂਟ ਹੋਣਾ, ਰੈਡੀ ਹੋਣਾ ਬਣ ਕੇ। ਇਹ ਵਾਲਾ ਦੇਖੋ ਜੀ, ਇਹ ਵੀ ਟੈਬੀ ਦੇ ਵਿੱਚ ਰਹਿਣ ਵਾਲਾ ਜੀ, ਟੈਬੀ ਸਿਲਕ ਹੈ ਜੀ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹੂਗਾ। ਇਸ ਤੋਂ ਅੱਗੇ ਤੁਹਾਡੇ ਵਾਸਤੇ ਅਸੀਂ ਜਾਰਜਟ ਸੂਟ ਲੈ ਕੇ ਆਏ ਹਾਂ। ਇਹਦੇ ਉੱਪਰ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਕਲਰ ਚੈੱਕ ਕਰੀ ਚੱਲੋ ਜੀ। ਸਿਰਫ 400 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। 400 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹਦੇ ਉੱਪਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਵਰਕ ਕਰਵਾ ਕੇ ਬੜੇ ਸੋਹਣੇ ਜਿਹੇ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਜੀ। ਠੀਕ ਹੈ ਜੀ। ਕਲਰ ਦੇਖੋ, ਬੜੇ ਪਿਆਰੇ ਪਿਆਰੇ ਕਲਰ ਹੈ। ਜਿਹੜਾ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਸੂਟ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਿਰਫ 400 ਦੇ ਵਿੱਚ ਇਹ ਵਾਲਾ ਸੂਟ ਰਹਿਣ ਵਾਲਾ ਜੀ। 400 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ ਇਹ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਇੱਕ ਇਹ ਵਾਲਾ ਕਲਰ ਰਹੂਗਾ, ਮੋਰ ਪੰਖੀਆ ਕਲਰ। 400 ਰੁਪਏ ਇਹਨਾਂ ਦੀ ਪ੍ਰਾਈਸ ਰਹੂਗੀ। ਇਹ ਚੈੱਕ ਜਾਰਜੱਟ ਹੈ ਜੀ, 300 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਚੈੱਕ ਜਾਰਜੱਟ 300 ਦੇ ਵਿੱਚ ਤੁਸੀਂ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਜਿੱਦਾਂ ਦਾ ਮਰਜ਼ੀ ਇਹਦੇ ਉੱਪਰ ਥ੍ਰੈਡ ਵਰਕ ਕਰਵਾਓ ਜੀ। ਮੈਰੂਨ ਸ਼ੇਡ 'ਚ ਮਿਲੂਗਾ ਤੁਹਾਨੂੰ, ਵਾਈਨ ਸ਼ੇਡ ਦੇ ਵਿੱਚ ਮਿਲੂਗਾ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪਲੇਨ ਸੂਟ। ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏ, ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।